ਅਸੀਂ 307 ਆ, ਉਹਨਾਂ ਤੇ ਪਰਚਾ ਪਾਇਆ ਤਾਂ ਪੈਰਲਲ ਪਰਚਾ ਪ੍ਰਸ਼ਾਸਨ ਨੇ। ਅਸੀਂ ਸਰੇਆਮ ਸਿੱਧਾ ਦੋਸ਼ ਲਾਉਂਦੇ ਹਾਂ ਵੀ ਇਹ ਪੁਲਿਸ ਦੀ ਕਾਰਵਾਈ ਹੈ, ਪੁਲਿਸ ਨੇ ਇਹ ਕਰਵਾਇਆ। ਜਿਹੜਾ ਸਾਡੇ ਆਗੂ ਜਗਤਾਰ ਲੱਡੀ ਨੂੰ ਝੂਠਾ ਫਸਾਇਆ ਵਿੱਚ, ਜਿਹੜਾ ਹਾਜ਼ਰ ਵੀ ਨਹੀਂ ਸੀ ਉੱਥੇ, ਘਟਨਾ ਵਾਪਰਨ ਤੋਂ ਬਾਅਦ, ਖਤਮ ਹੋਣ ਤੋਂ ਬਾਅਦ ਆਇਆ ਤੇ ਉਹਨੂੰ ਵੀ ਇਹਦੇ ਵਿੱਚ, ਕੇਸ ਦੇ ਵਿੱਚ ਮੜ੍ਹਤਾ। ਇਹ ਤੇ ਆ ਜਦੋਂ ਕਰੋਨਾ ਕਾਲ ਹੋਇਆ, 1 ਕਰੋੜ ਦਾ ਫੰਡ ਇਕੱਠਾ ਕਰਕੇ ਲੋਕਾਂ ਤੋਂ ਅਸੀਂ ਮਜ਼ਦੂਰਾਂ ਨੂੰ ਪਿੰਡਾਂ 'ਚ ਰਾਸ਼ਨ ਵੰਡਿਆ। ਸਾਡੀਆਂ ਅਰਥੀਆਂ ਫੂਕਦੀ ਰਹੀ ਹੈ ਡੱਲੇਵਾਲ ਦੀ ਸਿੱਧੂਪੁਰ ਦੀ ਜਥੇਬੰਦੀ, ਪਸ਼ੌਰਾ ਸਿੰਘ ਸਿੱਧੂਪੁਰ ਉਦੋਂ ਜਿਉਂਦਾ ਸੀ। ਹੁਣ ਵੀ ਸਾਡੇ ਤੇ ਮਨਜੀਤ ਤੇ ਸੱਟਾਂ ਦਾ ਕੇ ਪਰਚਾ ਦਰਜ ਹੈ, ਉਹ ਅਸੀਂ ਕੇਸ ਭੁਗਤਣ ਨੂੰ ਤਿਆਰ ਹਾਂ। ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। 6 ਜੂਨ ਵਾਲੇ ਦਿਨ ਸਾਡੇ ਆਗੂ ਮਨਜੀਤ ਘਰਾਚੋਂ ਦੇ ਬੇਟੇ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਹੈ, ਉਹ ਕੁਦਰਤੀ ਉਹਨਾਂ ਜਦੋਂ ਘਟਨਾ ਵਾਪਰੀ ਉੱਥੇ ਕਿਤੇ ਨੇੜੇ ਤੇੜੇ ਸੀ। ਉਹਦੇ ਪਤਾ ਲੱਗਣ ਤੋਂ ਬਾਅਦ, ਜਦੋਂ ਪਤਾ ਲੱਗਿਆ ਉਹਨੂੰ ਵੀ ਆਪਣੇ ਬੱਚੇ ਤੇ ਹਮਲਾ ਹੋ ਗਿਆ, ਉਹ ਹਮਲਾਵਰਾਂ ਦਾ ਪਿੱਛਾ ਕੀਤਾ ਉਹਨੇ, ਪਿੱਛਾ ਕੀਤਾ, ਗੁੱਸੇ 'ਚ ਆ ਕੇ ਉਹਨਾਂ ਨਾਲ ਉਹਨੇ ਸੱਟਾਂ ਫੇਟਾਂ ਮਾਰੀਆਂ ਨੇ ਉਹਨਾਂ ਆਗੂਆਂ, ਉਹਦੇ ਮਨਜੀਤ ਘਰਾਚੋਂ ਨੇ, ਤੇ ਨੇਰਾ ਆਈ ਜਾਂਦਾ ਬਾਰ-ਬਾਰ। ਤੇ ਇਹਦੇ 'ਚ ਜੋ ਮਤਲਬ ਇੱਕ ਬਾਪ ਨੂੰ ਜਦੋਂ ਅਚਾਨਕ ਪਤਾ ਲੱਗਦਾ ਹੈ ਇਹੋ ਜਿਹੀ ਘਟਨਾ ਦਾ, ਤਾਂ ਉਹਦੇ 'ਚ ਬਾਪ ਦੇ ਰਿਸ਼ਤੇ ਦੇ ਵਿੱਚੋਂ ਉਹਦੀ ਇਹ ਗੱਲ ਮਤਲਬ ਗੁੱਸੇ ਵਿੱਚ ਉਹਨੇ ਕੀਤੀ ਹੈ, ਰਿਹਾ ਨਹੀਂ ਗਿਆ ਤੇ ਗਿਆ। ਹਰ ਇੱਕ ਬਾਪ ਇਸ ਤਰ੍ਹਾਂ ਕਰਦਾ, ਇਹ ਤੋਂ ਬਾਅਦ ਵੀ ਕਰ ਜਾਂਦਾ। ਅਸੀਂ ਇਹ ਸਮਝਦੇ ਹਾਂ ਵੀ ਇਹ ਪਰਚਾ ਜਿੱਥੇ ਅਸੀਂ 307 ਆ, ਉਹਨਾਂ ਤੇ ਪਰਚਾ ਪਾਇਆ ਤਾਂ ਪੈਰਲਲ ਪਰਚਾ ਪ੍ਰਸ਼ਾਸਨ ਨੇ ਉਹ ਮਨਜੀਤ ਤੇ ਪਾ ਦਿੰਦੀ, ਕੋਈ ਗੱਲ ਨਹੀਂ ਸੀ, ਅਸੀਂ ਇਹਨੂੰ ਝੱਲਦੇ। ਪਰ ਸਵਾਲ ਇਹ ਹੈ ਵੀ ਉਹ ਤੇ ਪਰਚਾ ਵੀ ਪਾਇਆ ਕੁੱਟਮਾਰ ਦਾ, ਨਾਲ ਐਸਸੀ ਐਕਟ ਲਾਤਾ, ਉਦੋਂ ਗਾਹਾਂ ਵੱਧ ਕੇ ਨਾਲ ਜਗਤਾਰ ਤੇ ਇਹ ਦੋਸ਼ੀ ਬਣਾਤਾ ਵੀ ਇਹਨੇ ਫੜਿਆ ਤੇ ਇਹਨੇ ਬਾਹਾਂ ਫੜੀਆਂ ਨੇ, ਇਹਨੇ ਡਾਂਗਾਂ ਮਾਰੀਆਂ ਨੇ। ਜਗਤਾਰ ਨੂੰ ਮੁੱਖ ਤੌਰ ਤੇ ਦੋਸ਼ੀ ਬਣਾਇਆ ਗਿਆ, ਜਗਤਾਰ ਲੱਡੀ ਨੂੰ, ਤੇ ਉਹ ਤੇ ਵੀ ਐਸਸੀ ਐਕਟ ਦਾ ਪਰਚਾ ਲਾਤਾ। ਯਾਨੀ ਇਹ ਖੇਡ ਹੈ ਜਿਹੜੀ ਐਫਆਈਆਰ ਲਿਖੀ ਹੈ ਜਿਹੜੀ, ਇਹ ਸਾਨੂੰ ਪੁਲਿਸ ਦੀ ਲੱਗਦੀ ਹੈ, ਪੁਲਿਸ ਦੀ ਭਾਸ਼ਾ ਉਹਦੇ 'ਚ। ਅਸੀਂ ਸਰੇਆਮ ਸਿੱਧਾ ਦੋਸ਼ ਲਾਉਂਦੇ ਹਾਂ ਵੀ ਇਹ ਪੁਲਿਸ ਦੀ ਕਾਰਵਾਈ ਹੈ, ਪੁਲਿਸ ਨੇ ਇਹ ਕਰਵਾਇਆ। ਕਿਉਂਕਿ ਇਹਦੇ ਪਿੱਛੇ ਪੋਲੀਟੀਕਲ ਪਾਰਟੀਆਂ ਦਾ ਜ਼ੋਰ ਵੀ ਹੋ ਸਕਦਾ ਹੈ, ਮੌਕੇ ਦੀ ਸਰਕਾਰ ਦਾ ਵੀ ਹੋ ਸਕਦਾ ਹੈ, ਬੀਜੇਪੀ ਦਾ ਦਖਲ ਵੀ ਹੋ ਸਕਦਾ ਹੈ। ਇਹ ਸਾਰੇ ਦਖਲ ਸੰਭਵ ਨੇ, ਕਿਉਂਕਿ ਸਾਡੀ ਜਥੇਬੰਦੀ ਹੈ ਜਿਹੜੀ ਬੜੇ ਲੰਮੇ ਸੰਘਰਸ਼ ਲੜਦੀ ਆ ਰਹੀ ਹੈ ਮੁੱਢਾਂ ਤੋਂ, ਇਹ ਰੜਕ ਰਹੀ ਹੈ ਪ੍ਰਸ਼ਾਸਨ ਨੂੰ। ਇਹਨੂੰ ਕਮਜ਼ੋਰ ਕਰਨ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਏਕਤਾ ਬਣ ਰਹੀ ਹੈ ਇਹਨੂੰ ਤੋੜਨ ਦੀ ਖਾਤਰ ਇਹਨੇ ਬੜਾ ਪ੍ਰਚਾਰ ਕੀਤਾ ਕਿ ਮਜ਼ਦੂਰਾਂ ਨੇ ਤੇ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੁੱਟਤਾ। ਯਾਨੀ ਇੱਕ ਵਿਅਕਤੀ ਦਾ ਮਸਲਾ, ਇੱਕ ਵਾਪਰੀ ਹੋਈ ਘਟਨਾ ਨੂੰ, ਕਿਉਂਕਿ ਜਿਹੜੀ ਘਟਨਾਕ੍ਰਮ ਵਾਪਰੀ ਹੈ, ਜਿਸ ਰੌਂ 'ਚ ਹੋਈ ਹੈ ਇਹ, ਉਦੋਂ ਕੋਈ ਨਹੀਂ ਦੇਖਦਾ ਵੀ ਮੂਹਰਲਾ ਕਿਹੜੀ ਜਾਤ ਦਾ, ਕਿਹੜੇ ਗੋਤ ਦਾ ਤੇ ਕਿਹੜੀ ਉਹਦੀ ਕਮਿਊਨਿਟੀ ਹੈ, ਕਿਹੜਾ ਉਹਦਾ ਧਰਮ ਹੈ।
ਉਹ ਇੱਕ ਜਿਨ੍ਹਾਂ ਘਟਨਾ ਕਰਨ ਵਾਲੇ ਦੇ ਉੱਤੇ ਜਦੋਂ ਅਟੈਕ ਕਰਦਾ, ਉਹਨੂੰ ਆਪਦੇ ਦਰਦ ਚੋਂ, ਆਪਦੇ ਬਦਲਾ ਲੈਣ ਦੀ ਕਾਰਵਾਈ ਚੋਂ ਕਰਦਾ ਉਹ। ਇਸ ਕਰਕੇ ਇਹਨੂੰ ਇਹ ਰੂਪ ਦੇਣਾ ਵੀ ਇਹ ਉਹ ਜਥੇਬੰਦੀ ਸਾਡੀ ਜਥੇਬੰਦੀ ਨੂੰ, ਕਿਉਂਕਿ ਸਾਡੀ ਜਥੇਬੰਦੀ ਦਾ ਉਹ ਆਗੂ ਸੀ, ਆਗੂ ਕਰਕੇ ਉਹਨੇ ਇਹ ਰੂਪ ਦੇਣਾ ਵੀ ਕਿਸਾਨਾਂ ਮਜ਼ਦੂਰਾਂ ਦੀ ਹਮਦਰਦੀ ਕਹਾਉਣ ਵਾਲੀ ਜਥੇਬੰਦੀ ਆ ਮਜ਼ਦੂਰਾਂ ਤੇ ਅਟੈਕ ਕਰ ਰਹੀ ਹੈ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੈ। ਇਸ ਕਰਕੇ ਸਾਡਾ ਇਹ ਜਿਹੜਾ ਇਹ ਸ਼ੋਅ ਕੀਤਾ ਅਸੀਂ, ਜਿੰਨੀ ਵੀ ਮਨਜੀਤ ਨੇ ਕੀਤੀ ਹੈ, ਮਨਜੀਤ ਝੱਲਣ ਨੂੰ ਤਿਆਰ ਹੈ, ਪਰ ਜਿਹੜੀ ਉਹਦੇ ਨਾਲ ਲੱਗਦਾ ਉਹ ਤੇ ਐਸਸੀ ਐਕਟ ਲਾਇਆ, ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ। ਤੇ ਜਿਹੜਾ ਸਾਡੇ ਆਗੂ ਜਗਤਾਰ ਲੱਡੀ ਨੂੰ ਝੂਠਾ ਫਸਾਇਆ ਵਿੱਚ, ਜਿਹੜਾ ਹਾਜ਼ਰ ਵੀ ਨਹੀਂ ਸੀ ਉੱਥੇ, ਘਟਨਾ ਵਾਪਰਨ ਤੋਂ ਬਾਅਦ, ਖਤਮ ਹੋਣ ਤੋਂ ਬਾਅਦ ਆਇਆ, ਤੇ ਉਹਨੂੰ ਉਹਦੇ ਵਿੱਚ ਵੀ ਉਹਨੂੰ ਵੀ ਇਹਦੇ ਵਿੱਚ ਕੇਸ ਦੇ ਵਿੱਚ ਮੜ੍ਹਤਾ। ਇਹ ਤੇ ਅਸੀਂ ਸੰਘਰਸ਼ ਵੀ ਕਰਾਂਗੇ ਤੇ ਦੋਨੇ ਧਾਰਾਵਾਂ, ਇਹ ਧਾਰਾ ਰੱਦ ਕਰਵਾਵਾਂਗੇ। ਜਿੱਥੋਂ ਤੱਕ ਉਹਨਾਂ ਮਜ਼ਦੂਰਾਂ ਦਾ ਸਵਾਲ ਹੈ, ਅਸੀਂ ਉਸੇ ਦਿਨ ਘਟਨਾ ਵਾਪਰੀ, ਸਾਡੀ ਜ਼ਿਲ੍ਹਾ ਕਮੇਟੀ ਸਾਰੀ ਉਹਨਾਂ ਪਰਿਵਾਰਾਂ ਕੋਲੇ ਵੀ ਗਈ ਹੈ, ਜ਼ਖਮੀਆਂ ਕੋਲੇ ਵੀ ਪਤਾ ਲੈਣ ਗਈ ਹੈ। ਜੋ ਸਾਡਾ ਹੱਕ ਸੀ ਉਹ ਅਸੀਂ ਕੀਤਾ। ਉਹ ਮਨਜੀਤ ਦੇ ਮੁੰਡੇ ਨੂੰ ਵੀ ਸਾਂਭਿਆ ਤੇ ਉਹਨਾਂ ਨੂੰ ਵੀ ਸਾਂਭਣ ਵਾਸਤੇ ਸਾਡੀ ਜ਼ਿਲ੍ਹਾ ਕਮੇਟੀ ਗਈ ਹੈ। ਪਹਿਲ ਕਦਮੀ ਕੀਤੀ ਹੈ ਇਹ, ਇਧਰਲੇ ਪਾਸਿਓਂ ਅਸੀਂ ਪਹਿਲ ਕਦਮੀ ਕੀਤੀ। ਪਰ ਬਜਾਏ ਇਹਦੇ ਇਸ ਮਸਲੇ ਨੂੰ ਪੜਤਾਲਣ ਦੇ, ਜਿਹੜੇ ਸਾਥੀ, ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨੂੰ ਤੁੱਲ ਦੇ ਰਹੀਆਂ ਨੇ ਕਿ ਮਜ਼ਦੂਰਾਂ ਨਾਲ ਐ ਹੋ ਗਿਆ, ਮਜ਼ਦੂਰਾਂ ਨੂੰ ਇਹ ਕਰਤਾ, ਮਜ਼ਦੂਰਾਂ ਨੂੰ ਉਹ ਕਰਤਾ। ਜਦੋਂ ਕਦੇ ਮਜ਼ਦੂਰਾਂ ਤੇ ਘਟਨਾ ਵਾਪਰੀ ਹੈ, ਅਸੀਂ ਨਹੀਂ ਸਾਥੀ ਉਹ ਕਦੇ ਦੇਖੇ ਅੱਜ ਤੱਕ ਵੀ ਆਹ ਮੈਦਾਨ 'ਚ ਉਹ ਖੜੇ ਨੇ। ਕਿਸੇ ਸਾਥੀਆਂ ਨੂੰ ਪੁੱਛ ਲਓ, ਕਿਸੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਪੁੱਛ ਲਓ, ਆ ਜਦੋਂ ਕਰੋਨਾ ਕਾਲ ਹੋਇਆ, 1 ਕਰੋੜ ਦਾ ਫੰਡ ਇਕੱਠਾ ਕਰਕੇ ਲੋਕਾਂ ਤੋਂ ਅਸੀਂ ਮਜ਼ਦੂਰਾਂ ਨੂੰ ਪਿੰਡਾਂ 'ਚ ਰਾਸ਼ਨ ਵੰਡਿਆ। ਤਕਰੀਬਨ ਮੇਰੇ ਖਿਆਲ 'ਚ 800 ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਵੰਡਿਆ ਇਹ ਮਜ਼ਦੂਰਾਂ ਨੂੰ ਕਰੋਨਾ ਕਾਲ ਦੇ ਵੇਲੇ। ਸਾਡੀ ਤਾਂ ਭਾਸ਼ਾ ਹੀ ਨਹੀਂ ਬਈ ਇਹ ਮਜ਼ਦੂਰ ਵਿਰੋਧੀ। ਅਸੀਂ ਤਾਂ ਮਜ਼ਦੂਰਾਂ ਨੂੰ ਖੇਤ ਮਜ਼ਦੂਰ ਸਮਝਦੇ ਹਾਂ। ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹਨਾਂ ਦੇ ਬਗੈਰ ਤਾਂ ਲੜਾਈ ਜਿੱਤੀ ਨਹੀਂ ਜਾ ਸਕਦੀ। ਉਹ ਲੜਾਈ ਅਧੂਰੀ ਹੈ ਜਿਹਦੇ 'ਚ ਮਜ਼ਦੂਰ ਨਹੀਂ। ਕਿੰਨੇ ਪ੍ਰੋਗਰਾਮ ਕੀਤੇ ਨੇ ਇਹਨਾਂ ਨੇ ਪੰਜਾਬ 'ਚ। ਮਜ਼ਦੂਰਾਂ ਦਾ 3 ਦਿਨ ਦਾ ਮੋਰਚਾ ਹੋਵੇ, ਮਜ਼ਦੂਰਾਂ ਦਾ 5 ਦਿਨ ਦਾ ਮੋਰਚਾ ਹੋਵੇ, ਲੰਗਰ ਅਸੀਂ ਲਾਉਂਦੇ ਹਾਂ, ਚਾਹ ਪਾਣੀ ਦਾ ਲੰਗਰ ਅਸੀਂ ਲਾਉਂਦੇ ਹਾਂ। ਲੁਧਿਆਣੇ 20-22 ਜਥੇਬੰਦੀਆਂ ਦਾ ਇਕੱਠਾ ਪ੍ਰੋਗਰਾਮ ਸੀ, ਉੱਥੇ ਚਾਹ ਸਾਡੀ ਸਾਰੀ ਸੂਬਾ ਕਮੇਟੀ ਨੇ ਭਾਂਡੇ ਮਾਂਜੇ ਆ, ਮਨਜੀਤ ਨੇ ਭਾਂਡੇ ਮਾਂਜੇ ਆ, ਮਨਜੀਤ ਦੇ ਝੂਠੇ ਭਾਂਡੇ ਮਜ਼ਦੂਰਾਂ ਦੇ ਚੱਕ ਚੱਕ ਮਾਂਜੇ ਆ। ਅਸੀਂ ਤਾਂ ਸਾਂਝ ਰੱਖੀ ਆ ਮਜ਼ਦੂਰਾਂ ਨੇ। ਆਹ ਭਵਾਨੀਗੜ੍ਹ ਦੇ ਵਿੱਚ ਇੱਕ ਮਜ਼ਦੂਰ ਦੀ ਕੁਰਕੀ ਹੋਈ ਹੈ ਘਰ ਦੀ, ਉਹ ਕੁਰਕੀ ਰੋਕਣ ਵਾਸਤੇ ਸਾਡੀ ਜਥੇਬੰਦੀ ਸਭ ਤੋਂ ਪਹਿਲਾਂ ਗਈ ਹੈ। ਰਾਮਗੜ੍ਹ ਦੇ ਵਿੱਚ ਬੱਕਰੀਆਂ ਮਰੀਆਂ ਨੇ, ਉਹਨਾਂ ਦਾ 8.5 ਲੱਖ, 8,32,000 ਰੁਪਈਆ ਉਹਦਾ ਮਾਮਲੇ ਦਾ ਚੈੱਕ ਆਇਆ ਪਿਆ ਰਾਮਗੜ੍ਹ ਦਾ। ਕਿੱਥੇ ਤੁਸੀਂ ਕਿਹੜੀਆਂ ਕਿਹੜੀਆਂ ਗੰਧੜ ਕਾਂਡ ਹੋਇਆ ਸਾਡਾ ਸੂਬਾ ਸਕੱਤਰ ਜੇਲ੍ਹ ਕੱਟ ਕੇ ਆਇਆ, ਉਹ 6 ਮਹੀਨਿਆਂ ਦੀ ਜੇਲ੍ਹ ਕੱਟ ਕੇ, ਤਿੰਨ ਪਰਚੇ ਹੋਰ, ਜ਼ਮਾਨਤ ਹੁੰਦੀ ਆ ਪਰਚਾ ਪਾ ਦਿੰਦੇ ਨੇ, ਜ਼ਮਾਨਤ ਹੁੰਦੀ ਆ ਪਰਚਾ ਪਾਇਆ, 6-7 ਮਹੀਨੇ ਉਹ ਜੇਲ੍ਹ 'ਚ ਰਿਹਾ ਗੰਧੜ ਕਾਂਡ ਦੇ ਵਿੱਚ।
ਅਸੀਂ ਮਜ਼ਦੂਰ ਵਿਰੋਧੀ ਕਿਵੇਂ ਹੋ ਸਕਦੇ ਹਾਂ? ਸਾਡੀ ਸੋਚ ਹੀ ਨਹੀਂ ਹੈ। ਬਾਲਦ ਦੇ ਵਿੱਚ ਜ਼ਮੀਨ ਪ੍ਰਾਪਤੀ ਦਾ ਘੋਲ ਚੱਲਦਾ ਸੀ, ਸਾਡੀ ਕਮੇਟੀ ਬਣ ਗਈ ਅਨਨੋਨ 'ਚ ਭੁਲੇਖੇ ਨਾਲ। ਜਦੋਂ ਉਧਰੋਂ ਇਤਰਾਜ਼ ਉੱਠਿਆ ਵੀ ਇਹ ਤਾਂ ਬੰਦੇ ਯਾਰ ਉਹਨਾਂ ਦੇ ਜ਼ਮੀਨ ਪ੍ਰਾਪਤੀ ਵਾਲਿਆਂ ਦੇ ਵਿਰੁੱਧ ਚੱਲਦੇ ਸੀ, ਤਾਂ ਅਸੀਂ ਉਹਨਾਂ ਨੂੰ ਉਸ ਜਥੇਬੰਦੀ ਚੋਂ ਬਰਖਾਸਤ ਕੀਤਾ ਹੈ। ਕਪਿਆਲ ਪਿੰਡ ਦੇ ਵਿੱਚ ਇੱਕ ਬੰਦੇ ਨੇ ਮਜ਼ਦੂਰਾਂ ਦੇ ਬਾਈਕਾਟ ਦੇ ਵਿੱਚ, ਸਾਡਾ ਖਜ਼ਾਨਚੀ ਸੀ, ਮੂਹਰੇ ਹੋ ਕੇ ਰੋਲ ਅਦਾ ਕੀਤਾ। ਪਤਾ ਲੱਗਣ ਤੇ ਉਹਦਾ ਅਹੁਦਾ ਵਾਪਸ ਲਿਆ ਤੇ ਉਹਨਾਂ ਤੋਂ ਝੰਡੇ ਵਾਪਸ ਲੈ ਕੇ ਆਏ ਹਾਂ ਅਸੀਂ। ਅਸੀਂ ਜਥੇਬੰਦੀ ਉਹ ਆ। ਝਲੂਰ ਕਾਂਡ ਦੇ ਵਿੱਚ ਕੀ ਨਹੀਂ ਵਾਪਰਿਆ? ਸਾਡੀਆਂ ਅਰਥੀਆਂ ਫੂਕੀਆਂ ਨੇ। ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨੇ ਸਾਡੇ ਪੈਰਲਲ ਧਰਨਾ ਲਾਇਆ। ਸਾਡੀਆਂ ਅਰਥੀਆਂ ਫੂਕਦੀ ਰਹੀ ਹੈ ਡੱਲੇਵਾਲ ਦੀ ਸਿੱਧੂਪੁਰ ਦੀ ਜਥੇਬੰਦੀ। ਪਿਸ਼ੌਰਾ ਸਿੰਘ ਸਿੱਧੂਪੁਰ ਉਦੋਂ ਜਿਉਂਦਾ ਸੀ। ਸਾਨੂੰ ਮਾਰਨ ਦੀਆਂ ਧਮਕੀਆਂ, ਮੇਰੇ ਕੋਹਰੀਆਂ ਤੇ, ਮੇਰੇ ਤੇ ਅਟੈਕ ਹੋਇਆ। ਅਸੀਂ ਤਾਂ ਮਜ਼ਦੂਰਾਂ ਦੇ ਖਿਲਾਫ ਐ ਖੜੇ ਆ। ਸਾਨੂੰ ਤਾਂ ਇਹ ਕਹਿੰਦੇ ਸੀ ਵੀ ਮਜ਼ਦੂਰ ਵੀ ਅਸੀਂ ਉਗਰਾਹਾਂ ਨੂੰ ਦੇਖਾਂਗੇ, ਇੱਥੇ ਤੱਕ ਗੱਲਾਂ ਗਈਆਂ ਨੇ। ਅਸੀਂ ਮਜ਼ਦੂਰਾਂ ਦੀ ਖਾਤਰ ਉਹ ਤੋਂ ਬਥੇਰਾ ਜ਼ੋਰ ਲਾਇਆ ਵੀ ਉਹ ਹੁਣ ਜਿਹੜਾ ਇਹ ਅਧਿਕਾਰੀ, ਸਾਡੇ ਕਈ ਅਧਿਕਾਰੀ ਇਹ ਕਹਿ ਦਿੰਦੇ ਨੇ ਵੀ ਜਦੋਂ ਮਜ਼ਦੂਰਾਂ ਤੇ ਅਟੈਕ ਹੋਇਆ ਜੀ, ਹਮਲਾ ਹੁੰਦਾ, ਐਸਸੀ ਐਕਟ ਤਾਂ ਆਟੋਮੈਟਿਕ ਲੱਗ ਜਾਂਦਾ ਹੈ। ਤਾਂ ਆਟੋਮੈਟਿਕ ਗੁਰਦੇਵ ਕੌਰ ਦਾ ਜਦੋਂ ਲੱਤ ਤੋੜੀ ਹੈ ਝਲੂਰ ਦੇ ਵਿੱਚ, ਉਹ ਤੇ ਐਸਸੀ ਐਕਟ ਨਹੀਂ ਲੱਗਿਆ। ਉਹ ਤੇ ਤਾਂ ਅਸੀਂ ਮੰਗ ਕਰਦੇ ਰਹੇ ਹਾਂ ਵੀ ਤੁਸੀਂ ਐਸਸੀ ਐਕਟ ਲਾਓ। ਉਹ ਜਿਹੜੇ ਸ਼ਰੇਆਮ ਇਹ ਕਹਿੰਦੇ ਸੀ ਵੀ ਬਲਬੀਰ ਨੂੰ ਟੋਕਰੇ 'ਚ ਪਾਉਣਾ ਸੀ, ਕਿੰਨੇ ਲੋਕਾਂ ਦੇ ਸਿਰ ਪਾਟੇ ਨੇ, ਕਿੰਨੇ ਮਜ਼ਦੂਰਾਂ ਦੇ ਲੱਤਾਂ ਟੁੱਟੀਆਂ ਨੇ, ਕਿੰਨੇ ਜ਼ਖਮੀ ਹੋਏ ਸੀ। ਉਦੋਂ ਐਸਸੀ ਐਕਟ ਕਿੱਧਰ ਨੂੰ ਗਏ ਸੀ ਵੀ? ਉਦੋਂ ਐਸਸੀ ਐਕਟ ਹੈ ਨਹੀਂ ਸੀ। ਅੱਜ ਐਸਸੀ ਐਕਟ ਬਿਨਾਂ ਕਿਸੇ ਅੰਦੋਲਨ ਦੇ, ਬਿਨਾਂ ਕਿਸੇ ਲੜਾਈ ਦੇ ਚੁੱਪਚਾਪ ਪੁਲਿਸ ਨੇ ਲਾਤਾ, ਕਿਸੇ ਨੂੰ ਪੁੱਛੇ ਬਗੈਰ। ਇਹ ਤੁਹਾਡੀ ਮਨਸ਼ਾ ਦਾ, ਸਾਡੀ ਜਥੇਬੰਦੀ ਮਜ਼ਦੂਰ ਵਿਰੋਧੀ ਕਿਤੇ ਹੋ ਹੀ ਨਹੀਂ ਸਕਦੀ। ਆ ਤੁਸੀਂ ਪੁੱਛ ਲਓ ਜਾ ਕੇ। ਪਹਿਲਾਂ ਅਸੀਂ ਇਹਨਾਂ ਦਾ ਅੰਦੋਲਨ ਚੱਲਿਆ 2008 ਦੇ ਵਿੱਚ ਪੈਪਸੀ ਕਾਮਿਆਂ ਦਾ। ਸਭ ਤੋਂ ਪਹਿਲਾਂ ਪੈਪਸੀ ਤੇ ਜਦੋਂ ਅਟੈਕ ਹੋਇਆ, ਸਾਡੀ ਜਥੇਬੰਦੀ ਸੀ ਜਿਹਨੇ ਪੈਪਸੀ ਕਾਮਿਆਂ ਦਾ ਜਾ ਕੇ ਪੱਖ ਲਿਆ ਤੇ ਉਹਨਾਂ ਦੇ ਉੱਤੇ ਸਮਝੌਤਾ ਹੋਇਆ, ਉਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ। ਆਹ ਮਿਲਕ ਪਲਾਂਟ ਨਾਭੇ ਨੂੰ ਜਾ ਕੇ ਤੇ ਉਹ ਹੁਣ ਤੱਕ ਉਹਨਾਂ ਦੀ ਜਥੇਬੰਦੀ ਕਾਇਮ ਹੈ। ਜਾ ਕੇ ਪੁੱਛ ਲਓ ਹੀਰੋ ਸਾਈਕਲ ਇੰਡਸਟਰੀ ਨੂੰ, ਸਨਅਤੀ ਕਾਮਿਆਂ ਨੂੰ, ਜਿਨ੍ਹਾਂ ਨੇ 2004 ਦੇ ਵਿੱਚ ਅੰਦੋਲਨ ਲੜਿਆ ਤੇ ਉਹ ਮਜ਼ਦੂਰ ਕੱਢਤੇ, ਭੁੱਖੇ ਮਰਦੇ ਮਜ਼ਦੂਰਾਂ ਨੂੰ ਦੋ ਟੈਂਕਰ ਰਾਸ਼ਨ ਦੇ ਭੇਜੇ ਅਸੀਂ, ਦੋ ਟੈਂਕਰ ਰਾਸ਼ਨ ਦੇ ਭੇਜੇ। ਨਰਮੇ ਦਾ ਮੁਆਵਜ਼ਾ ਬਰਾਬਰ ਮਜ਼ਦੂਰਾਂ ਨੂੰ 10% ਦਵਾਇਆ, 10% ਦੀ ਰਿਆਇਤ। ਜਦੋਂ ਕਿ ਇੱਕ ਜਥੇਬੰਦੀ ਇਹ ਕਹਿ ਰਹੀ ਸੀ ਕਿ ਮਜ਼ਦੂਰਾਂ ਦੀ ਮੰਗ ਕਰਦੇ ਹੋ, ਮਜ਼ਦੂਰਾਂ ਦਾ ਨਰਮਾ ਕਿਹੜਾ ਕੋਠੇ ਤੇ ਬੀਜਿਆ ਹੋਇਆ ਹੈ? ਕਾਹਦਾ ਮੰਗ ਕਰਦੇ ਹੋ, ਕਾਹਦਾ ਮੁਆਵਜ਼ਾ ਦਵਾਉਂਦੇ ਹੋ? ਅਸੀਂ ਕਿਹਾ ਵੀ ਚੁਗਾਈ ਚਾਹੀਦੀ ਹੈ ਮਜ਼ਦੂਰਾਂ ਨੂੰ, ਉਹ ਚੁਗਾਈ 10% ਦੀ ਰਿਆਇਤ ਪਾਈ ਹੈ। ਇਹ ਚੰਨੀ ਹਕੂਮਤ ਤੋਂ ਮੁਆਵਜ਼ਾ ਲਿਆ, ਉਦੋਂ ਵੀ 10% ਚੁਗਾਈ ਆ। ਜਿਹੜਾ ਹੁਣ ਇੱਥੇ ਮਤਲਬ ਆਹ ਮੁਆਵਜ਼ਾ ਹੋਇਆ ਗੜੇਮਾਰੀ ਦਾ, ਗੜੇਮਾਰੀ ਦੇ ਮੁਆਵਜ਼ੇ ਵਿੱਚ ਵੀ 10% ਮਜ਼ਦੂਰਾਂ ਦਾ ਅਸੀਂ ਉਹਨੂੰ ਕਿਹਾ ਬਰਾਬਰ ਰੱਖ ਕੇ ਵੰਡਾਂ 'ਚ ਵੰਡੋ। ਤੁਸੀਂ ਸਾਨੂੰ ਬਾਈ ਮਜ਼ਦੂਰਾਂ ਦੇ ਵਿਰੋਧੀ ਕਿਹੜੇ ਪਾਸੋਂ ਸਾਬਤ ਕਰ ਸਕਦੇ ਹੋ? ਠੀਕ ਹੈ, ਲੱਗਦੇ ਹੋ ਤੁਹਾਡਾ ਵਿਰੋਧ ਚ ਕੋਈ ਹੈ, ਅਸੀਂ ਮਜ਼ਦੂਰਾਂ ਦੇ ਪੱਖ ਆਏ ਪੂਰਦੇ ਰਹੇ।
ਦੂਜੀ ਗੱਲ, ਇਸ ਮਸਲੇ ਤੇ ਸਾਡੀ ਦੂਜੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਹਨਾਂ ਨਾਲ ਸਾਡੀ ਅੱਜ ਮੀਟਿੰਗ ਹੋਈ ਹੈ। ਉਹ ਅਸੀਂ ਪੋਜ਼ੀਟਿਵ ਸਮਝਦੇ ਹਾਂ। ਜਿਹੜੇ ਸਾਥੀ ਐਂ ਸੋਚਦੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੀ ਬੇਨਤੀ ਤੇ, ਉਹਨਾਂ ਦੀ ਰਾਏ ਤੇ, ਉਹਨਾਂ ਦੀ ਸਲਾਹ ਨਾਲ ਜਿਹੜਾ ਉਹਨਾਂ ਨੇ ਕਿਹਾ ਹੈ ਵੀ ਤੁਸੀਂ ਸੋਮਵਾਰ ਦਾ ਜਿਹੜਾ ਪੱਕਾ ਮੋਰਚਾ ਲਾਉਣਾ ਸੀ ਸੰਗਰੂਰ ਕਿਸੇ ਥਾਂ ਤੇ ਲਾਉਣਾ ਸੀ, ਜਾਣੀ ਥਾਣੇ ਮੂਹਰੇ ਬਾਲੀਆਂ ਲਾਉਣਾ ਸੀ ਜਾਂ ਐਸਐਸਪੀ ਦੇ ਲਾਉਣਾ ਸੀ, ਉਹਨਾਂ ਨੇ ਇਹ ਸਾਨੂੰ ਮਤਲਬ ਬੇਨਤੀ ਕੀਤੀ ਹੈ ਵੀ ਇਹਨੂੰ ਤੁਸੀਂ ਮੁਲਤਵੀ ਕਰ ਦਿਓ। ਫਿਲਹਾਲ ਅਸੀਂ ਉਸ ਘੋਲ ਨੂੰ, ਉਸ ਦਿਨ ਦੇ ਘੋਲ ਨੂੰ ਮੁਲਤਵੀ ਕੀਤਾ ਹੈ ਤੇ 20 ਤਰੀਕ ਦੀ ਅਸੀਂ ਸੂਬੇ ਦੀ ਮੀਟਿੰਗ ਰੱਖ ਲਈ, ਇਹ ਤੇ ਉਦੋਂ ਵਿਚਾਰਾਂ। ਤੇ ਇਹ ਅਸੀਂ ਉਧਰੋਂ ਕਰ ਰਹੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਹੁਣ ਵੀ ਸਾਡੇ ਤੇ ਮਨਜੀਤ ਤੇ ਸੱਟਾਂ ਦਾ ਕੀ ਪਰਚਾ ਦਰਜ ਹੈ, ਉਹ ਅਸੀਂ ਕੇਸ ਭੁਗਤਣ ਨੂੰ ਤਿਆਰ ਹਾਂ। ਉਹਦੇ ਤੇ ਸਾਡੇ ਬੰਦੇ ਨੂੰ ਜੇਲ੍ਹ ਜਾਣਾ ਪੈ ਜੇ, ਜੋ ਮਰਜ਼ੀ ਕਸ਼ਟ ਝੱਲਣਾ ਪੈ ਜੇ, ਜਥੇਬੰਦੀ ਨੂੰ ਝੱਲਣਾ ਪੈ ਜੇ, ਉਹ ਅਸੀਂ ਕਰਾਂਗੇ। ਐਸਸੀ ਐਕਟ ਦਾ ਅਸੀਂ ਲੜਾਈ ਲੜਾਂਗੇ, ਐਸਸੀ ਐਕਟ ਨਹੀਂ ਲੱਗਣ ਦੇਵਾਂਗੇ ਅਸੀਂ। ਇਸ ਤੇ ਜਗਤਾਰ ਜਿਹੜਾ ਬੇਦੋਸ਼ਾ ਫਸਾਇਆ, ਅਸੀਂ ਉਹਨੂੰ ਵੀ ਜੇਲ੍ਹ 'ਚ ਨਹੀਂ ਜਾਣ ਦੇਵਾਂਗੇ। ਅਸੀਂ ਇਸ ਦਾ ਮਤਲਬ ਫੈਸਲਾ ਕਰ ਲਿਆ। 18 ਤਰੀਕ ਨੂੰ ਅਸੀਂ ਮਨਜੀਤ ਨੂੰ ਐਸਐਸਪੀ ਦੇ ਮੂਹਰੇ ਪੇਸ਼ ਕਰਾਂਗੇ। ਜਿਹੜੇ ਉੱਤੇ ਧਾਰਾਂ ਲਾਈਆਂ ਨੇ, ਉਹ ਧਾਰਾਂ ਦੇ ਤਹਿਤ ਐਸਸੀ ਐਕਟ ਨੂੰ ਅਸੀਂ ਮਤਲਬ ਵਾਪਸ ਕਰਾਉਣ ਵਾਸਤੇ ਸੰਘਰਸ਼ ਕਰਾਂਗੇ ਤੇ ਉਹ ਜਿਹੜਾ ਬੇਦੋਸ਼ ਹੈ, ਉਹਨੂੰ ਵੀ ਅਸੀਂ ਨਾਲ ਲੈ ਕੇ ਜਾਵਾਂਗੇ, ਪਰ ਅਸੀਂ ਉਹਨੂੰ ਪੇਸ਼ ਨਹੀਂ ਕਰਾਂਗੇ। ਤੇ ਇਸ ਕਰਕੇ ਸਾਡੀ ਜਿਹੜੀ ਲੜਾਈ ਹੈ, ਇਹ ਚੱਲੂਗੀ। ਇਹਦੇ ਨਾਲ ਨਾਲ ਅਸੀਂ ਉਹਨਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰਾਂ ਦੇ ਇਹ ਬੱਚੇ ਨੇ, ਜਿਹੜੇ ਘਟਨਾ 'ਚ ਸ਼ਾਮਲ ਨੇ, ਜਿਨ੍ਹਾਂ ਤੇ 307 ਦਾ ਪਰਚਾ ਹੈ, ਛੇ ਬੰਦੇ ਨੇ, ਸੱਤ ਬੰਦੇ ਨੇ, ਕਿੰਨੇ ਨੇ ਉਹ, ਅਸੀਂ ਇਹ ਸਮਝਦੇ ਹਾਂ ਵੀ ਉਹ ਪਰਿਵਾਰ ਸਮਾਜਿਕ ਮਾਰ ਹੇਠ ਆਏ ਹੋਏ ਨੇ, ਉਹਨਾਂ ਦੇ ਬੱਚੇ ਸਮਾਜਿਕ ਬੁਰਾਈ ਦੇ ਵਿੱਚ ਇਹ ਆਏ ਹੋਏ ਨੇ। ਅਸੀਂ ਇਹ ਸਮਝਦੇ ਹਾਂ, ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ। ਅਸੀਂ ਉਹਨਾਂ ਤੇ ਜਿਹੜੇ ਪਾਏ ਪਰਚੇ ਨੇ, ਅਸੀਂ ਉਹਨਾਂ ਨਾਲ ਸਮਝੌਤੇ ਦੀ ਗੱਲ ਚਲਾਵਾਂਗੇ। ਸਮਝੌਤੇ ਦੀ ਗੱਲ ਹੁੰਦੀ ਹੈ ਤਾਂ ਇਹ ਨਿਪਟਾਰਾ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ। ਸਾਡੀ ਮਜ਼ਦੂਰਾਂ ਕਿਸਾਨਾਂ ਦੀ ਸਾਂਝ ਬਣੀ ਰਹੇ, ਸਾਡੀ ਜਥੇਬੰਦੀਆਂ ਦੀ ਏਕਤਾ ਬਣੀ ਰਹੇ ਤੇ ਅਸੀਂ ਇਕਜੁੱਟ ਹੋ ਕੇ ਸਰਕਾਰ ਦੇ ਇੱਕ ਮਾੜੇ ਮਨਸੂਬਿਆਂ ਨੂੰ ਪਛਾਣ ਕੇ ਉਹਨਾਂ ਨਾਲ ਲੜਾਈ ਕਰਨ ਵਾਸਤੇ ਉਧਰ ਨੂੰ ਸੇਧਿਤ ਹੋਈਏ, ਨਾ ਕਿ ਆਪਸ ਵਿੱਚ ਡਾਂਗੋ ਡਾਂਗੀ ਹੁੰਨੇ ਆ ਜੇ, ਤਾਂ ਇਹ ਸਰਕਾਰ ਦੀ ਚਾਲ, ਸਰਕਾਰ ਦੀ ਜਿਹੜੀ ਖੇਡ ਹੈ, ਉਹ ਆਪਣੇ ਤੇ ਭਾਰੀ ਹੁੰਦੀ ਹੈ। ਇਸ ਕਰਕੇ ਸਾਡੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ, ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਹਾਮੀ ਨੇ, ਜਿਹੜੀਆਂ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਦੀਆਂ ਨੇ, ਜਿਹੜੀਆਂ ਮੋਦੀ ਹਕੂਮਤ ਦੇ ਵਿੱਚ ਨੱਕ 'ਚ ਦਮ ਕਰਨ ਦੇ ਵਿੱਚ ਪਹਿਲਾਂ ਇਕੱਠੀਆਂ ਹੋ ਕੇ ਲੜੀਆਂ ਨੇ, ਉਹਨਾਂ ਸਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਦੇ ਵਿੱਚ ਸਾਰਿਆਂ ਦਾ ਸਾਡਾ ਸਹਿਯੋਗ ਵੀ ਲਓ ਤੇ ਤੁਸੀਂ ਆਪ ਵੀ ਦਖਲ ਦੇ ਕੇ ਇਹਦਾ ਨਿਪਟਾਰਾ।